ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਸ਼ਹਿਰ ਦੇ ਵਿੱਚ ਭਾਜਪਾ ਮੰਡਲ ਵੱਲੋਂ ਜਿਹੜਾ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਾਬਕਾ ਆਗੂ ਆਤਿਸ਼ੀ ਦੇ ਖਿਲਾਫ ਜਿਹੜਾ ਤਿੱਖਾ ਵਿਰੋਧ ਪ੍ਰਦਰਸ਼ਨ ਕਰਦਿਆਂ ਪੁਤਲਾ ਜਿਹੜਾ ਸਾੜਿਆ ਗਿਆ। ਭਾਜਪਾ ਮੰਡਲ ਸਮਾਣਾ ਦੇ ਪ੍ਰਧਾਨ ਜਤਿੰਦਰ ਸ਼ਰਮਾ ਨੇ ਕਿਹਾ ਕਿ ਆਤਿਸ਼ੀ ਵੱਲੋਂ ਸਾਡੇ ਸਤਿਕਾਰ ਗੁਰੂਆਂ ਦੇ ਬਾਰੇ ਜਿਹੜਾ ਵਰਤਾਏ ਸ਼ਬਦ ਦੇ ਬਿਲਕੁਲ ਹੀ ਨਿੰਦਣਯੋਗ ਹਨ, ਜਿਨ੍ਹਾਂ ਨੂੰ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਉਹਨਾਂ ਕਿਹਾ ਕਿ ਸਤਿਗੁਰੂ ਸਾਡੇ ਆਸਰੇ ਦੇ ਕੇਂਦਰ ਹਨ ਅਤੇ ਉਹਨਾਂ ਬਾਰੇ ਅਪਸ਼ਬਦ ਜਿਹੜੇ ਬਿਆਨ ਦਿੱਤੇ ਗਏ ਹਨ, ਉਹਨਾਂ ਦੇ ਖਿਲਾਫ ਅਸੀਂ ਸਖਤ ਜਿਹੜੀ ਕਾਰਵਾਈ ਦੀ ਮੰਗ ਕਰਦੇ ਹਾਂ। ਤੇ ਅੱਜ ਭਾਜਪਾ ਹਰ ਪੱਧਰ ਤੇ ਜਿਹੜੀ ਹੈ ਵਧੀਆ ਸੋਚ ਰੱਖਦੀ ਹੈ ਤੇ ਭਾਜਪਾ ਨੂੰ ਇਹਨਾਂ ਵੱਲੋਂ ਜਿਹੜਾ ਮਾੜਾ ਸਿੱਧਾ ਬੋਲਿਆ ਜਾਂਦਾ ਹੈ ਤੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ ਜਾਂਦਾ ਹੈ, ਉਸ ਦੇ ਵਿਰੁੱਧ ਅੱਜ ਜਿਹੜਾ ਸਮਾਣਾ ਦੇ ਵਿੱਚ ਆਤਿਸ਼ੀ ਦਾ ਜਿਹੜਾ ਪੁਤਲਾ ਫੂਕ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੀ ਭੜਾਸ ਵੀ ਕੱਢੀ ਗਈ। ਇਸ ਮੌਕੇ ਯੁਵਾ ਮੋਰਚਾ ਦੇ ਪ੍ਰਧਾਨ ਜਿਹੜੇ ਪ੍ਰੀਕਸ਼ਿਤ ਪਾਠਕ ਨੇ, ਦਮਨ ਭੱਲਾ ਨੇ, ਹੋਰ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜਾ ਇਹਨਾਂ ਵੱਲੋਂ ਅੱਜ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਆਤਿਸ਼ੀ ਦੇ ਪੁਤਲੇ ਦੇ ਉੱਪਰ ਚੱਪਲਾਂ ਜੁੱਤੀਆਂ ਤੱਕ ਵੀ ਮਾਰੀਆਂ ਗਈਆਂ। ਇਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਮਾਨਹਾਨੀ ਦੀਆਂ ਇਹਨਾਂ ਵੱਲੋਂ ਦਾਅਵਾ ਠੋਕਣ ਦੀ ਵੀ ਗੱਲਾਂ ਕੀਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਅਜਿਹੇ ਜੇ ਇਹੀ ਲੀਡਰ ਕੰਮ ਕਰਨਗੇ ਤਾਂ ਆਮ ਪਬਲਿਕ ਨੂੰ ਕੀ ਸੁਨੇਹਾ ਦੇਣਗੇ? ਇਹਨਾਂ ਨੂੰ ਦਿੱਲੀ ਦੇ ਲੋਕਾਂ ਦੇ ਵੱਲੋਂ ਪਹਿਲਾਂ ਨਕਾਰਿਆ ਸੀ ਤੇ ਹੁਣ ਪੰਜਾਬ ਦੇ ਲੋਕ ਵੀ ਜਿਹੜਾ ਨਕਾਰਨਗੇ। ਤੇ ਅੱਜ ਭਾਜਪਾ ਦੇ ਵੱਲੋਂ ਜਿਹੜਾ ਇਹਨਾਂ ਦੇ ਖਿਲਾਫ ਲਗਾਤਾਰ ਭੜਾਸ ਕੱਢੀ ਗਈ ਤੇ ਪੁਤਲਾ ਫੂਕ ਕੇ ਜਿਹੜਾ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਪ੍ਰੋਟੈਸਟ ਕਰ ਰਹੇ ਹੋ, ਪੁਤਲਾ ਫੂਕ ਰਹੇ ਹੋ, ਅਸਲ ਦੇ ਵਿੱਚ ਕੀ ਵਜ੍ਹਾ ਹੋਈ ਹੈ?
ਜਿਹੜੀ ਦਿੱਲੀ ਵਿਧਾਨ ਸਭਾ 'ਚ ਨੌਵੇਂ ਗੁਰੂ ਮਹਾਰਾਜ ਦੇ ਸਨਮਾਨ ਬਾਰੇ 'ਚ ਇੱਕ ਡਿਸਕਸ਼ਨ ਚੱਲ ਰਹੀ ਸੀ, ਜਿਸ ਪਾਰਟੀ ਉਹਨਾਂ ਦੇ ਸਨਮਾਨ ਬਾਰੇ ਬਹੁਤ ਮਤਲਬ ਬਣਾ ਰਹੀ ਸੀ ਸਿਸਟਮ, ਤੇ ਉਸ 'ਚ ਆਤਿਸ਼ੀ ਨੇ ਨਾ ਗੁਰੂ ਜੀ ਬਾਰੇ ਇਹੋ ਜਿਹੇ ਸ਼ਬਦ ਕਹੇ ਜਿਹੜੇ ਆਮ ਸਾਨੂੰ ਦੱਸਣੇ ਵੀ ਔਖੇ, ਗਲਤ ਨੇ, ਉਹ ਮਨ 'ਚ ਪੀੜਾ ਹੁੰਦੀ ਹੈ। ਇਹਨਾਂ ਦਾ ਚਰਿੱਤਰ ਅਲੱਗ ਹੈ, ਕੰਮ ਅਲੱਗ ਹੈ, ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਇਹਨਾਂ ਦੇ ਮਤਲਬ ਸਾਡੇ ਧਰਮ ਦੇ ਪ੍ਰਤੀ ਜਾਂ ਸਿੱਖ ਧਰਮ ਦੇ ਪ੍ਰਤੀ, ਕਿਸੇ ਵੀ ਧਰਮ ਦੇ ਪ੍ਰਤੀ ਨਾ ਕੋਈ ਭਾਵਨਾ ਇਹਨਾਂ ਦੀ ਐਸੀ ਹੈ ਨਹੀਂ। ਇਹ ਹਮੇਸ਼ਾ ਅਪਮਾਨ ਕਰਦੇ ਨੇ। ਪਹਿਲਾਂ ਵੀ ਪੰਜਾਬ 'ਚ ਵੀ ਇਹਨਾਂ ਨੇ ਕਈ ਵਾਰੀ ਸਾਡੇ ਧਾਰਮਿਕ ਆਸਥਾਵਾਂ ਦਾ, ਚਾਹੇ ਸਿੱਖ ਹੈ ਚਾਹੇ ਹਿੰਦੂ ਹੈ, ਇਹਨਾਂ ਨੇ ਅਪਮਾਨ ਕਰਦੇ ਰਹੇ ਨੇ। ਅਸੀਂ ਇਹਦਾ ਪੂਰਾ ਵਿਰੋਧ ਕਰ ਰਹੇ ਹਾਂ। ਭਾਰਤੀ ਜਨਤਾ ਪਾਰਟੀ ਹਰ ਮੰਡਲ 'ਚ ਜਗ੍ਹਾ ਜਗ੍ਹਾ ਪੰਜਾਬ ਦੇ ਜਿੰਨੇ ਵੀ ਮੰਡਲ ਨੇ ਜਾਂ ਹੋਰ ਵੀ ਦਿੱਲੀ 'ਚ ਵੀ ਇਹਦਾ ਪੂਰਾ ਵਿਰੋਧ ਹੋ ਰਿਹਾ ਹੈ ਤੇ ਅਸੀਂ ਪੁਤਲਾ ਸਾੜ ਕੇ ਅੱਜ ਆਪਣਾ ਰੋਸ ਪ੍ਰਗਟ ਕਰ ਰਹੇ ਹਾਂ।
ਅੱਜ ਸਾਡੇ ਸਮਾਣੇ ਮੰਡਲ ਦੇ ਵਿੱਚ ਜਤਿੰਦਰ ਸ਼ਰਮਾ ਜੀ ਦੀ, ਸਾਡੇ ਮੰਡਲ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਆਤਿਸ਼ੀ, ਜੋ ਕਿ ਐਕਸ ਸੀਐਮ ਦਿੱਲੀ ਸੀ, ਉਹਨੇ ਵਿਧਾਨ ਸਭਾ ਦੇ ਵਿੱਚ ਗੁਰੂਆਂ ਦੇ ਬਾਰੇ ਬਹੁਤ ਹੀ ਗੰਦੇ ਸ਼ਬਦ ਆਪਾਂ ਕਹਿ ਸਕਦੇ ਹਾਂ, ਬਹੁਤ ਹੀ ਗਿਰੀ ਹੋਈ ਹਰਕਤ ਕਹਿ ਸਕਦੇ ਹਾਂ, ਉਹਨੇ ਸ਼ਬਦ ਬੋਲੇ ਨੇ। ਇਸ ਚੀਜ਼ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਅੱਜ ਸਾਡਾ ਸਾਰਾ ਸਮਾਣਾ ਮੰਡਲ ਆਤਿਸ਼ੀ ਦਾ ਪੁਤਲਾ ਫੂਕਾਂਗੇ ਅਤੇ ਆਪਣਾ, ਇੱਕ ਮਿੰਟ ਰੁਕ ਜਾਓ। ਉਸਦੇ ਮੰਦੇ ਸ਼ਬਦ ਜਿਹੜੇ ਉਸਨੇ ਬੋਲੇ ਨੇ ਕਿ ਕਦੇ ਕੁੱਤਿਆਂ ਨੂੰ ਸਨਮਾਨ ਕਰ ਲਓ, ਕਦੇ ਗੁਰੂਆਂ ਨੂੰ ਕਰ ਲਓ, ਇਸ ਚੀਜ਼ ਦਾ ਪੂਰਾ ਵਿਰੋਧ ਕਰਦੇ ਹਾਂ ਅਤੇ ਸਾਡਾ ਸਾਰਾ ਜਿਹੜਾ ਸਮਾਣਾ ਮੰਡਲ ਹੈ, ਉਸ ਦਾ ਅੱਜ ਪੁਤਲਾ ਫੂਕ ਕੇ ਵਿਰੋਧ ਕਰ ਰਹੇ ਹਾਂ ਜੀ।
ਅੱਜ ਅਸੀਂ ਇੱਥੇ ਮੰਡਲ ਸਮਾਣਾ ਦੀ ਪੂਰੀ ਟੀਮ ਜਤਿੰਦਰ ਸ਼ਰਮਾ ਜੀ ਪ੍ਰਧਾਨ ਜੀ ਦੇ ਹੇਠ ਜੋ ਪੁਤਲਾ ਫੂਕ ਰਹੇ ਹਾਂ, ਉਹ ਆਤਿਸ਼ੀ ਜੋ ਉਹਨਾਂ ਨੇ ਸੰਸਦ ਭਵਨ ਦੇ ਵਿੱਚ ਗੁਰੂਆਂ ਬਾਰੇ ਬਹੁਤ ਹੀ ਮੰਦੀ ਸ਼ਬਦਾਵਲੀ ਬੋਲੀ ਹੈ, ਜੋ ਕਿ ਇੱਕ ਬੌਖਲਾਹਟ ਹੈ। ਦਿੱਲੀ ਦੇ ਵਿੱਚੋਂ ਉਹਨਾਂ ਨੂੰ ਨਕਾਰਿਆ ਹੋਇਆ ਹੈ, ਹਰ ਸਟੇਟ ਚੋਂ, ਹਰ ਜਗ੍ਹਾ ਤੋਂ ਉਹਨਾਂ ਨੂੰ ਨਕਾਰ ਚੁੱਕੇ ਨੇ। ਦਿਮਾਗੀ ਸੰਤੁਲਨ ਵਿਗੜਨ ਕਰਕੇ ਉਹ ਜਿਹੜੀਆਂ ਐਸੀਆਂ ਮੰਦੀਆਂ ਸ਼ਬਦਾਵਲੀਆਂ ਜਿਹੜੀਆਂ ਹੈਗੀਆਂ ਨੇ ਸਾਡੇ ਗੁਰੂਆਂ ਸਾਹਿਬਾਂ ਵਾਸਤੇ ਬੋਲਦੇ ਨੇ, ਇਹ ਕਤਈ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸਾਡੇ ਲਈ ਸਾਡੇ ਗੁਰੂਆਂ ਦੀ ਜਿਹੜੀ ਸਨਮਾਨ ਹੈ, ਉਹ ਸਾਡੀ ਜਿੰਦ ਜਾਨ ਤੋਂ ਉੱਚੇ ਹੈ। ਅਸੀਂ ਗੁਰੂਆਂ ਦੇ ਸਨਮਾਨ ਵਾਸਤੇ ਆਪਣੀ ਜਾਨ ਤੱਕ ਦੇ ਸਕਦੇ ਹਾਂ ਔਰ ਸਾਡਾ ਸਮਾਜ ਇਕਜੁੱਟ ਸਮਾਜ ਹੈ। ਅਸੀਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਹਿੰਦੂ, ਸਿੱਖ, ਮੁਸਲਿਮ ਭਾਈਚਾਰਾ ਸਾਰਾ ਰਲ ਮਿਲ ਕੇ ਗੁਰੂਆਂ ਮਹਾਰਾਜ ਦਾ ਸਨਮਾਨ ਕਰਦੇ ਹਾਂ, ਜਦ ਕਿ ਇਹ ਸਿਰਫ ਰਾਜਨੀਤੀ ਜਿਹੜੀ ਹੈਗੀ ਹੈ, ਬਹੁਤ ਹੀ ਗੰਦੀ ਰਾਜਨੀਤੀ ਕਰਦੇ ਨੇ। ਇਹਨਾਂ ਲਈ ਕੋਈ ਧਰਮ ਜਿਹੜਾ ਹੈਗਾ ਮਾਇਨੇ ਨਹੀਂ ਰੱਖਦਾ। ਇਹਨਾਂ ਲਈ ਸਿਰਫ ਔਰ ਸਿਰਫ ਕੁਰਸੀ ਜਿਹੜੀ ਹੈ ਉਹ ਮਾਇਨੇ ਰੱਖਦੀ ਹੈ। ਉਹਦੇ ਲਈ ਇਹ ਕੁਝ ਵੀ ਬੋਲ ਸਕਦੇ ਨੇ ਔਰ ਐਡੀ ਗੰਦੀ ਸ਼ਬਦਾਵਲੀ ਬੋਲਣਾ ਇੱਕ ਬਹੁਤ ਹੀ ਨਿੰਦਣਯੋਗ ਹੈ। ਔਰ ਅਸੀਂ ਮੰਗ ਕਰਦੇ ਹਾਂ ਦਿੱਲੀ ਸਰਕਾਰ ਵੱਲੋਂ ਔਰ ਸੰਸਦ ਦਿੱਲੀ ਵੱਲੋਂ ਕਿ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ ਔਰ ਉਹਨਾਂ ਤੇ ਬਹੁਤ ਹੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਇੱਕ ਸਾਡੇ ਗੁਰੂਆਂ ਸ਼ਬਦਾਂ ਦੇ ਬਾਰੇ ਜੋ ਬੋਲਿਆ ਹੈ, ਇਹ ਇੱਕ ਸਾਡੇ ਧਰਮ ਦੀ ਜਿਸ ਤਰ੍ਹਾਂ ਕਿ ਕਹਿ ਦਈਏ ਇੱਕ ਬਹੁਤ ਹੀ ਬੇਇੱਜ਼ਤੀ ਹੈ, ਜਿਸ ਤਰ੍ਹਾਂ ਕਿ ਉਹਨਾਂ ਤੇ ਮਾਣਹਾਨੀ ਦਾ ਪਰਚਾ ਵੀ ਹੋਣਾ ਚਾਹੀਦਾ। ਠੀਕ ਹੈ ਜੀ, ਸਾਡੇ ਧਰਮ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੈ ਸ਼੍ਰੀ ਰਾਮ।